ਹਾਂ, ਦੇਖ ਲੈ ਗੁਰਾਦਰ ਦੀ ਫੋਟੋ ਦੇਖ। ਆਦਰ ਤੂੰ ਹੁਣ। ਹਾਂ, ਆਦਰ ਦੀ ਫੋਟੋ ਆ ਸੀ। ਹਾਂ, ਫੋਨ 'ਚ ਬਣਾਈ ਹੋਈ ਹੈ ਨਾ ਆਦਰ ਦੀ ਫੋਟੋ। ਠੀਕ ਚ ਖੇਡਦਾ ਹੈਗਾ ਨਾ ਆਦਰ ਵੀ। ਇਹ ਪਹਿਲਾਂ ਤਾਂ ਹੁਣੇ ਵੀ ਚੱਲੂਗਾ। ਫੋਨ ਲੱਗ ਗਿਆ ਔਖਾ ਜਿਹਾ। ਤੁਸੀਂ ਵੀਡੀਓ ਬਣਾ ਲਈਏ, ਇਹ ਨੱਚਦੀ ਹੈ ਫੋਨ ਲਾ ਕੇ ਇੱਥੇ ਨਚਾ ਲਓ ਇਹਨੂੰ।
ਦੇਖੋ ਜੀ, ਅਮਾਨਤ ਰੁੱਸੀ ਪਈ ਐ।
ਹੈ
ਅਮਾਨਤ,
ਅਮਾਨਤ,
ਇੱਧਰ ਗੱਲ ਸੁਣੋ।
ਖੜਾ ਹੋ ਜਾ,
ਆ ਦੇਖੋ ਜੀ, ਸਾਡੀ ਅਮਾਨਤ ਰੁੱਸੀ ਹੋਈ ਐ।
ਨੱਚਣਾਗਾ।
ਐ ਰੁੱਸ ਜਾਂਦੀ ਐ ਜੀ ਇਹ,
ਅਮਾਨਤ ਸਾਨੂੰ ਸੂਟਾਂ ਦੀ ਵੀਡੀਓ ਨੀ ਬਣਾਉਣ ਦਿੰਦੀ। ਅਮਾਨਤ ਕਹਿੰਦੀ ਮੈਂ ਨੱਚਣਾਗਾ ਫੋਨ ਲਾ ਕੇ।
ਬਹੁਤ ਖਰਾਬ ਬੰਦਾ ਇਹ।
ਗੁਰਾਦਰ ਤਾਂ ਸੌਂਗਾ, ਤੂੰ ਵੀ ਸੌਂ ਜਾ ਬਿਨਾਂ।
ਓਏ ਆ ਕੀ ਹੋ ਗਿਆ
ਓਏ, ਤੁਹਾਡੀ ਡਿੱਗ ਗਿਆ ਸੀ।
ਓਏ, ਆ ਕੀ ਹੋ ਗਿਆ?
ਚਲੋ ਭਈ, ਅਮਾਨਤ ਨੂੰ ਤੋਰ ਕੇ ਹੁਣ ਅਸੀਂ ਵੀਡੀਓ ਬਣਾਉਣੇ ਆ। ਇਹ ਤੋਰੀ ਐ ਨੀ ਪਤਾ ਗੁਰਾਦਰ ਉੱਠ ਖੜੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਆਪਣੇ ਚੈਨਲ Sandhu Boutique Kotduna ਤੇ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਲੱਗੇ ਤੁਹਾਨੂੰ ਜਿਹੜੀ ਆਪਾਂ ਸੂਟ ਲੈ ਕੇ ਆਏ ਆ ਅੱਜ ਕਾਟਨ ਦੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ, ਪ੍ਰਿੰਟ ਸੂਟ, ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਨਾਲ ਤੁਸੀਂ ਪ੍ਰਾਈਸ ਵੀ ਦੇਖਿਓ। ਤੇ ਜਿਹੜੀਆਂ ਭੈਣਾਂ ਹੁਣ ਸਸਤੇ ਸੂਟ ਹਨਾ ਲੈਣਾ ਚਾਹੁੰਦੀਆਂ ਨੇਗੀਆਂ, ਵੀ ਆਪਣੇ ਹੁਣ ਗਰਮੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ, ਕੈਮਰਿਕ ਕਾਟਨ ਦੇ ਵਿੱਚ ਆਪਾਂ ਮੈਚਿੰਗ ਸੂਟ ਲੈ ਕੇ ਆਏਂਗੇ। ਮੈਚਿੰਗ ਸਲਵਾਰਾਂ ਦੇ ਨਾਲ, ਮਤਲਬ ਮੈਚਿੰਗ ਆਪਣੇ ਜਿਹੜੇ ਸ਼ਰਟਾਂ ਨੇਗੀਆਂ ਉਹ ਨੇਗੀਆਂ, ਮੈਚਿੰਗ ਸੂਟ ਲੈ ਕੇ ਆਏ ਆਪਾਂ ਤੁਹਾਡੇ ਲਈ ਕੈਮਰਿਕ ਕਾਟਨ ਦੇ। ਤੇ ਜਿਵੇਂ ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ, ਆਪਣਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਤੇ ਲੈ ਸਕਦੇ ਹੋ। ਤੇ ਸਾਡੇ ਹੋਰ ਸਾਡੇ ਸਾਰੇ ਸੂਟਾਂ ਦੇ ਤੁਸੀਂ ਡਿਜ਼ਾਈਨ ਦੇਖਣੇ ਹੋਣਗੇ ਤਾਂ ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਹੈ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ। ਉੱਥੇ ਤੁਸੀਂ ਫੋਲੋ ਕਰਕੇ ਸਾਡਾ ਸਾਰੇ ਡਿਜ਼ਾਈਨ ਵਗੈਰਾ ਤੁਸੀਂ ਦੇਖ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਆਪਣਾ ਸੂਟ ਮੰਗਵਾ ਸਕਦੇ ਹੋਗੇ, ਭਾਵੇਂ ਤੁਸੀਂ ਪ੍ਰਿੰਟਡ ਦੇ ਉੱਪਰ ਵਰਕ ਲੈਣਾ, ਭਾਵੇਂ ਤੁਸੀਂ ਇਕੱਲਾ ਪ੍ਰਿੰਟ ਸੂਟ ਲੈਣਾ। ਹੁਣ ਕਾਫੀ ਦਿਨ ਪਹਿਲਾਂ ਨਾ ਅਸੀਂ ਇਕੱਲੇ ਸਲਵਾਰਾਂ ਤੇ ਵਰਕ ਕਰਵਾ ਕੇ ਵੀਡੀਓ ਅਪਲੋਡ ਕੀਤੀ ਸੀਗੀ ਤੇ ਕਾਫੀ ਸਾਰੀ ਭੈਣਾਂ ਦੇ ਮੈਸੇਜ ਆਏ ਵੀ ਸਾਨੂੰ ਇਕੱਲੇ ਬਿਨਾਂ ਵਰਕ ਵਾਲੇ ਸੂਟ ਚਾਹੀਦੇ ਨੇਗੇ, ਤਾਂ ਆਪਾਂ ਉਹਨਾਂ ਲਈ ਅੱਜ ਬਿਨਾਂ ਵਰਕ ਵਾਲੇ ਸੂਟ ਲੈ ਕੇ ਆਏ, ਪ੍ਰਿੰਟ ਦੇ ਮੈਚਿੰਗ ਸੂਟ ਲੈ ਕੇ ਆਏ ਆਂਗੇ। ਤੇ ਜਿਵੇਂ ਤੁਸੀਂ ਕਿਸੇ ਨੇ ਲੈਣਾ ਹੋਇਆ, ਆਪਣਾ ਸਕਰੀਨਸ਼ਾਟ ਸਾਨੂੰ WhatsApp ਤੇ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਤੇ ਆਪਣਾ ਸੂਟ ਜਿਹੜਾ ਆਪਣੇ ਘਰ ਤੱਕ ਪਹੁੰਚਾ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਸੂਟ। ਦੇਖੋ, ਜਿਹੜਾ ਪਹਿਲਾ ਸੂਟ ਆਪਾਂ ਇਹ ਤੁਹਾਨੂੰ ਆਪਾਂ ਵਰਕ ਦੇ ਨਾਲ ਹੀ ਦਿਖਾਵਾਂਗੇ। ਦੇਖੋ, ਇਹ ਵਾਲੀ ਮੈਚਿੰਗ ਸਲਵਾਰ ਹੈ ਇਹਦੀ, ਕੈਮਰਿਕ ਕਾਟਨ ਦੇ ਵਿੱਚ ਹੀ ਨੇਗੇ ਆਪਣੇ ਸਾਰੇ ਸੂਟ ਅੱਜ ਵਾਲੇ, ਕੈਮਰਿਕ ਕਾਟਨ ਚ ਹੀ ਨੇਗੇ। ਇਹ ਵਾਲੀ ਦੇਖੋ, ਇਹਦੀ ਸ਼ਰਟ ਆ ਗਈ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਨੇਗੇ ਆਪਣੇ ਅੱਜ ਵਾਲੇ।
ਦੇਖੋ, ਇਹ ਵਾਲਾ ਆਪਣਾ ਸੂਟ ਹੈਗਾ। ਜੇਕਰ ਤੁਸੀਂ ਐਦਾਂ ਆਪਣਾ ਵਰਕ ਕਰਵਾ ਕੇ ਲੈਣਾ ਕੈਮਰਿਕ ਕਾਟਨ ਦੇ ਸੂਟ ਦੇ ਉੱਪਰ, ਤਾਂ ਆਪਾਂ ਨੂੰ ਬਾਰਾਂ ਸੌ ਦਾ ਪ੍ਰਾਈਸ ਪੈਂਦਾ ਹੈਗਾ। ਬਾਰਾਂ ਸੌ, ਸਾਢੇ ਬਾਰਾਂ ਵਰਕ ਦੇ ਅਕੋਰਡਿੰਗ ਹੈ ਨਾ, ਇੰਨੇ ਕੁ ਦੇ ਵਿੱਚ ਆਪਣਾ ਸੂਟ ਤਿਆਰ ਹੋ ਜਾਂਦਾ ਕੈਮਰਿਕ ਕਾਟਨ ਤੇ। ਜੇ ਆਪਾਂ ਮਸਲੀਨ ਵਗੈਰਾ ਤੇ ਕਰਾਵਾਂਗੇ, ਲਿਨਨ ਕਾਟਨ ਵਗੈਰਾ ਤੇ ਕਰਾਵਾਂਗੇ, ਤਾਂ ਜਿਵੇਂ ਜਿਵੇਂ ਆਪਣਾ ਫੈਬਰਿਕ ਦਾ ਪ੍ਰਾਈਸ ਵਧੀ ਜਾਊਗਾ, ਉਵੇਂ ਆਪਣਾ ਜਿਹੜਾ ਪ੍ਰਾਈਸ ਹੈਗਾ ਉਹ ਵੱਧ ਜਾਂਦਾ ਹੈਗਾ। ਦੇਖੋ, ਇਹ ਇੰਨਾ ਸੋਹਣਾ ਵਰਕ ਆਪਣੇ ਮੂਹਰੀਆਂ ਦੇ ਉੱਪਰ ਕਰਵਾਇਆ ਹੋਇਆ ਹੈਗਾ। ਆਹ ਵਾਲੀ ਇਹਦੀ ਸ਼ਰਟ ਹੈਗੀ ਤੇ ਐਦਾਂ ਬਹੁਤ ਸੋਹਣਾ ਆਪਣਾ ਇਹ ਸੂਟ ਬਣ ਕੇ ਤਿਆਰ ਹੋਊਗਾ। ਮੂਹਰੀ ਦੇ ਉੱਪਰ ਵਰਕ ਆ ਗਿਆ। ਤੁਸੀਂ ਇਹ ਵੀ ਆਪਣਾ ਲੈ ਸਕਦੇ ਹੋਗੇ। ਕੈਮਰਿਕ ਕਾਟਨ ਦੇ ਤੁਸੀਂ ਬਾਰਾਂ ਸਾਢੇ ਬਾਰਾਂ ਸੌ ਤੱਕ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ ਮਸ਼ੀਨ ਵਰਕ ਦੇ ਵਿੱਚ। ਹਾਂਜੀ, ਆਪਣਾ ਆਹ ਮੈਚਿੰਗ ਸੂਟ ਆ, ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਇਹ ਵਾਲਾ ਵੀ ਆਪਣਾ ਕੈਮਰਿਕ ਕਾਟਨ ਦੇ ਵਿੱਚ, ਵਿਦਆਊਟ ਲਾਈਨਿੰਗ ਬਣਨ ਵਾਲਾ ਆਪਣਾ ਫੈਬਰਿਕ ਹੈਗਾ ਇਹ। ਦੇਖੋ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਸ਼ਰਟ ਦਾ। ਤੇ ਆਹ ਵਾਲੀ ਇਹਦੀ ਦੇਖੋ ਸਲਵਾਰ ਹੈਗੀ, ਨਾਲ ਮੈਚਿੰਗ ਸਲਵਾਰ ਹੈਗੀ। ਐਦਾਂ ਸਾਰੇ ਨਾ ਆਪਣੇ ਕਲਰ ਵਗੈਰਾ ਇਹਨਾਂ ਵਿੱਚ ਕੋਈ ਫੇਂਟ ਨਹੀਂ ਹੁੰਦਾ, ਸਾਡੇ ਆਪਣੇ ਹੰਢਾਏ ਹੋਏ ਨੇ ਖੁਦ ਦੇ ਸੂਟ ਆ। ਮੇਰਾ ਸੂਟ ਦੇਖੋ, ਮੈਂ ਤੁਹਾਨੂੰ ਦਿਖਾਈ ਦਿੰਦੀ ਹੈਗੀ। ਇਹ ਵਾਲਾ ਜਿਹੜਾ ਮੈਂ ਆਪਣਾ ਆਹ ਆਪਣਾ ਵਰਕ ਕਰਵਾਇਆ ਸੀ ਨਾ ਸੂਟ, ਇਹ ਮੈਂ ਲਾਸਟ ਈਅਰ ਕਰਵਾਇਆ ਸੀਗਾ ਵਰਕ। ਇਹ ਵਾਲਾ ਸੂਟ ਮੇਰਾ ਕੈਮਰਿਕ ਕਾਟਨ ਦੇ ਵਿੱਚ ਹੈ। ਦੇਖੋ, ਮੈਨੂੰ ਨਹੀਂ ਪਤਾ ਵੀ ਮੈਂ ਕਿੰਨੇ ਕੁ ਵਾਰ ਇਹਨੂੰ ਧੋ ਚੁੱਕੀ ਆਂਗੀ, ਕਿੰਨੇ ਕੁ ਵਾਰ ਮੈਂ ਪਾ ਲਿਆ ਇਹ। ਮਤਲਬ ਡੇਲੀ ਹੁਣ ਆਪਾਂ ਰੂਟੀਨ ਦੇ ਵਿੱਚ ਪਾਈ ਹੋ ਜਾਂਦੇ ਆਂਗੇ ਸੂਟ। ਪਿਛਲੇ ਵਾਰ ਵੀ ਬਹੁਤ ਪਾਇਆ ਮੈਂ, ਐਤਕੀ ਵੀ ਸਟਾਰਟ ਕਰ ਲਿਆ ਇਹਨੂੰ ਪਾਉਣਾ। ਹਜੇ ਵੀ ਦੇਖੋ ਮੇਰਾ ਕਲਰ ਉਦਾਂ ਦਾ ਹੀ ਉਦਾਂ ਪਿਆ ਹੈ ਕੈਮਰਿਕ ਕਾਟਨ ਦਾ। ਸਾਡੇ ਆਪਣੇ ਸੂਟ ਇਹ ਹੰਢਾਏ ਹੋਏ ਨੇ ਕੈਮਰਿਕ ਕਾਟਨ ਦੇ, ਬਹੁਤ ਹੀ ਜ਼ਿਆਦਾ ਸੋਹਣੇ ਨੇਗੇ ਤੇ ਕੋਈ ਇਹਦਾ ਕਲਰ ਵਗੈਰਾ ਫੈਂਟ ਨਹੀਂ ਹੁੰਦਾ ਹੈਗਾ, ਕੁਝ ਨਹੀਂ ਹੁੰਦਾ ਹੈਗਾ ਇਹਨੂੰ। ਦੇਖੋ, ਆਹ ਵਾਲਾ ਵੀ ਫਿਰ ਆਪਣਾ ਉਹੀ ਫੈਬਰਿਕ ਆ। ਇਦਾਂ ਦੇ ਸੂਟ ਵੀ ਸਾਡੇ ਆਪਣੇ ਕਾਫੀ ਲਏ ਹੋਏ ਨੇ, ਅਸੀਂ ਹੁਣ ਵੀ ਸਟਿਚ ਕਰਵਾਏ ਨੇਗੇ ਆਪਣੇ। ਬਹੁਤ ਸੋਹਣਾ ਫੈਬਰਿਕ ਆ ਆਪਣਾ, ਸਾਢੇ ਸੱਤ ਸੌ ਦਾ ਸੂਟ ਹੈਗਾ ਇਹ। ਤੁਸੀਂ ਆਪਣਾ ਕਿਵੇਂ ਮਰਜ਼ੀ ਜਿਹੜਾ ਤੁਹਾਨੂੰ ਪਸੰਦ ਹੋਇਆ ਉਹ ਲੈ ਸਕਦੇ ਹੋਗੇ। ਦੇਖੋ, ਇਹ ਵਾਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਗਾ। ਤੇ ਜਿਹੜਾ ਨੈਕਸਟ ਆਪਣਾ, ਸਾਰੇ ਮੈਚਿੰਗ ਸੂਟ ਨੇ ਆਪਣੇ, ਸਾਰੇ ਮੈਚਿੰਗ ਸੂਟ ਨੇ। ਦੇਖੋ, ਆ ਮਸਟਰਡ ਜੀ, ਲਾਈਟ ਜਿਹਾ ਮਸਟਰਡ ਦੀ ਬਾਟਮ ਆਗੀ ਤੇ ਆਹ ਵਾਲੀ ਦੇਖੋ ਫੁੱਲਾਂ ਵਾਲੀ ਸ਼ਰਟ ਆਗੀ। ਦੇਖੋ, ਬਹੁਤ ਸੋਹਣੀ ਏਦਾਂ ਸ਼ਰਟ ਆਗੀ ਤੇ ਆਹ ਵਾਲੀ ਆਪਣੀ ਮਸਟਰਡ ਜੀ ਬਾਟਮ ਆਗੀ। ਸਾਰੇ ਬਹੁਤ ਸੋਹਣੇ ਫਲਾਰ ਵਾਲੇ, ਕੋਈ ਨਿੱਕੀ ਬੂਟੀ ਵਾਲੇ, ਐਦਾਂ ਆਪਾਂ ਸਾਰੇ ਮਿਕਸ ਜਿਹੇ ਸੂਟ ਲਏ ਨੇਗੇ ਤੇ ਜਿਵੇਂ ਤੱਕ ਤੁਹਾਨੂੰ ਕੋਈ ਵੀ ਪਸੰਦ ਹੋਇਆ ਤੁਸੀਂ ਉਵੇਂ ਆਪਣਾ ਲੈ ਸਕਦੇ ਹੋਗੇ। ਦੇਖੋ, ਇਹ ਆਪਣਾ ਐਵੇਂ ਸੂਟ ਹੈਗਾ ਮੈਚਿੰਗ। ਤੇ ਜਿਹੜਾ ਨੈਕਸਟ ਆਪਣਾ ਇਹ ਵਾਈਟ ਬਾਟਮ ਦੇ ਨਾਲ ਹੈਗਾ, ਇਹ ਵਾਈਟ ਬਾਟਮ ਨਾਲ ਹੈਗਾ ਤੇ ਬਲੈਕ ਦੇ ਵਿੱਚ ਦੇਖੋ ਇਹਦੇ ਵਿੱਚ ਫਲਾਰ ਨੇਗੇ, ਵਾਈਟ ਨੇਗੇ ਤੇ ਥੋੜਾ ਜਿਹਾ ਗ੍ਰੇ ਕਲਰ ਹੈਗਾ। ਦੇਖੋ, ਬਹੁਤ ਹੀ ਜ਼ਿਆਦਾ ਸਰਦਾਰੀ ਜਿਹਾ ਪ੍ਰਿੰਟ ਹੈਗਾ। ਦੇਖੋ, ਇਹ ਬਹੁਤ ਸੋਹਣਾ ਪ੍ਰਿੰਟ ਹੈਗਾ ਕੈਮਰਿਕ ਦਾ। ਸਾਰਿਆਂ ਦਾ ਪ੍ਰਾਈਸ ਸੇਮ ਹੈ ਇਹਨਾਂ ਦਾ। ਜਿਹੜੇ ਅੱਜ ਵਾਲੇ ਸੂਟ ਮੈਂ ਤੁਹਾਨੂੰ ਦਿਖਾ ਦਿੰਦੀ, ਜੇ ਤਾਂ ਤੁਸੀਂ ਕੋਈ ਬਾਟਮ ਤੇ ਵਰਕ ਵਗੈਰਾ ਕਰਵਾ ਕੇ ਲੈਣਾ ਕੱਲੀ ਬਾਟਮ ਤੇ, ਤਾਂ ਸਾਢੇ ਬਾਰਾਂ ਸੌ ਪ੍ਰਾਈਸ ਹੈਗਾ, ਬਾਰਾਂ ਸੌ, ਸਾਢੇ ਬਾਰਾਂ ਸੌ ਹਨਾ। ਐਦਾਂ ਆਪਣਾ ਥੋੜਾ ਥੋੜਾ ਬਹੁਤਾ ਬਸ ਵਰਕ ਦੇ ਅਕੋਰਡਿੰਗ ਚੇਂਜ ਹੋ। ਜੇ ਆਪਾਂ ਜ਼ਿਆਦਾ ਹੈਵੀ ਕਰਾਵਾਂਗੇ ਤੇਰਾਂ ਸੌ ਤੇ ਵੀ ਪਹੁੰਚ ਜਾਊਗਾ। ਜੇ ਆਪਾਂ ਲਾਈਟ ਜਿਹਾ ਕਰਵਾਵਾਂਗੇ ਹਨਾ ਵਰਕ ਵੀ ਠੀਕ ਠੀਕ ਜਿਹਾ, ਤਾਂ ਆਪਣਾ ਸਾਢੇ ਬਾਰਾਂ ਸੌ, ਬਾਰਾਂ ਸੌ ਦੇ ਵਿੱਚ ਤਿਆਰ ਹੋ ਜਾਂਦਾ ਹੈਗਾ ਸੂਟ। ਦੇਖੋ, ਇਹ ਵਾਲਾ ਆਪਣਾ ਜਿਹੜਾ ਕੈਮਰਿਕ ਕਾਟਨ ਦੇ ਉੱਪਰ ਹੀ ਹੈਗਾ। ਜਿਹੜਾ ਤੁਸੀਂ ਬਿਨਾਂ ਵਰਕ ਤੋਂ ਲਓਗੇ ਸਾਢੇ ਸੱਤ ਸੌ ਦਾ ਸੂਟ ਤੁਹਾਨੂੰ ਮਿਲੂਗਾ। ਫ੍ਰੀ ਸ਼ਿਪਿੰਗ ਹੈਗੀ ਸਾਰੇ ਸੂਟਾਂ ਦੀ, ਆਪਣੇ ਪੰਜਾਬ ਦੇ ਵਿੱਚ ਫ੍ਰੀ ਸ਼ਿਪਿੰਗ ਹੈ ਕਿ ਤੁਸੀਂ ਕਿਵੇਂ ਮਰਜ਼ੀ ਆਪਣਾ ਘਰ ਬੈਠੇ ਮੰਗਵਾ ਸਕਦੇ ਹੋਗੇ। ਬਹੁਤ ਪਿਆਰਾ ਪ੍ਰਿੰਟ ਹੈ ਇਹ ਵਾਲਾ ਵੀ। ਨੈਕਸਟ ਆਪਣਾ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਗਾ। ਸਕਿਨ ਜਿਹੇ ਕਲਰ ਦੀ ਇਹਦੀ ਬਾਟਮ ਆ, ਲਾਈਟ ਸਕਿਨ ਜਿਹਾ ਕਲਰ ਦਾ ਬਾਟਮ ਦਾ ਗਾ। ਪ੍ਰਿੰਟ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਗਾ। ਦੇਖੋ, ਇਹ ਵਾਲਾ ਬਹੁਤ ਸੋਹਣਾ ਪ੍ਰਿੰਟ ਹੈਗਾ, ਕਿੰਨਾ ਪਿਆਰਾ ਪ੍ਰਿੰਟ ਹੈਗਾ ਇਹ। ਦੇਖੋ, ਕਿੰਨੀ ਸੋਹਣੀ ਮੈਚਿੰਗ ਹੋ ਰਹੀ ਹੈ ਇਹਦੀ, ਕਾਫੀ ਸੋਹਣੀ ਸਰਦਾਰੀ ਜਿਹੀ ਲੁੱਕ ਦੇ ਰਿਹਾ ਹੈਗਾ ਇਹ। ਤੁਸੀਂ ਆਪਣਾ ਤੁਹਾਨੂੰ ਪਸੰਦ ਹੋਇਆਗਾ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ ਆਪਣਾ ਸੂਟ ਬੁੱਕ ਕਰਵਾ ਕੇ ਰੱਖ ਸਕਦੇ ਹੋਗੇ। ਹਾਂਜੀ, ਇੱਕ ਗੱਲ ਹੋਰ ਵੀ ਆਪਾਂ ਕਈ ਵਾਰੀ ਨਾ ਕਾਫੀ ਕਸਟਮਰ ਹੁੰਦੇ ਨੇਗੇ ਵੀ ਕਹਿ ਦਿੰਦੇ ਨੇਗੇ ਵੀ ਸਾਡਾ ਸੂਟ ਆਹ ਰੱਖ ਦਿਓ, ਅਸੀਂ ਇਹ ਲੈ ਲਾਂਗੇ। ਫਿਰ ਉਸ ਤੋਂ ਪਹਿਲਾਂ ਕਿਸੇ ਹੋਰ ਕਸਟਮਰ ਦੀ ਪੇਮੈਂਟ ਆ ਜਾਂਦੀ ਹੈਗੀ। ਹੁਣ ਜਿਹਦੀ ਪੇਮੈਂਟ ਪਹਿਲਾਂ ਆਉਂਦੀ, ਅਸੀਂ ਤਾਂ ਉਹਦੀ ਬੁੱਕ ਮੰਨਾਂਗੇ, ਹਨਾ। ਕਈ ਵਾਰੀ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀਗਾ। ਜਦੋਂ ਕਿਸੇ ਦੀ ਪੇਮੈਂਟ ਸਾਡੇ ਕੋਲ ਆ ਜਾਂਦੀ ਹੈਗੀ, ਉਹਦੀ ਉਹਦਾ ਸੂਟ ਬੁੱਕ ਹੋ ਜਾਂਦਾ ਹੈਗਾ। ਫਿਰ ਹੋਰ ਕਿਸੇ ਨੂੰ ਆਪਾਂ ਕਿਸੇ ਹੋਰ ਆਪਾਂ ਸਿਲੈਕਟ ਕਰਾ ਕੇ ਦੱਸਾਂਗੇ, ਜੇ ਉਹਦੇ ਨਾਲ ਦਾ ਸੇਮ ਮਿਲਦਾ ਹੋਇਆ ਤਾਂ ਆਪਾਂ ਸੇਮ ਮੰਗਵਾ ਕੇ ਦੇਵਾਂਗੇ। ਜੇ ਕੋਈ ਤੁਸੀਂ ਉਹਨਾਂ ਚੋਂ ਹੋਰ ਸਿਲੈਕਟ ਕਰਨਾ ਹੈ ਤਾਂ ਆਪਣਾ ਹੋਰ ਸਿਲੈਕਟ ਕਰ ਸਕਦੇ ਹੋ। ਤੁਹਾਨੂੰ ਪ੍ਰਿੰਟ ਵਗੈਰਾ ਦੀ ਅਸੀਂ ਫੋਟੋਆਂ ਸੈਂਡ ਕਰਾਂਗੇ। ਬਹੁਤ ਪਿਆਰਾ ਪ੍ਰਿੰਟ ਆ ਦੇਖੋ ਇਹ ਵਾਲਾ ਵੀ ਆਪਣਾ। ਹਾਂਜੀ, ਨੈਕਸਟ ਦੇਖੋ, ਇਹ ਵੀ ਬਹੁਤ ਸੋਹਣਾ ਗਾ। ਬਹੁਤ ਪਿਆਰੇ ਪਿਆਰੇ ਕਲਰ ਨੇਗੇ ਆਪਣੇ ਗਰਮੀਆਂ ਵਾਲੇ ਸੋਬਰ ਜੇ। ਦੇਖੋ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ ਇਹ ਵਾਲਾ ਵੀ ਆਪਣਾ। ਇਹ ਥੋੜੇ ਜਿਹੇ ਫੁੱਲਾਂ ਫਾਲਾਂ ਜਿਹਾ ਨਾ ਹਟ ਕੇ ਹੈਗਾ। ਦੇਖੋ ਬਹੁਤ ਪਿਆਰਾ ਪ੍ਰਿੰਟ ਹੈ ਇਹ ਵੀ, ਨੇੜੇ ਕੈਮਰਾ ਕਰਕੇ ਦਿਖਾ ਦਿੰਨੇ ਆਂਗੇ। ਨਾਲ ਇਹਦੇ ਦੇਖੋ ਮੈਚਿੰਗ ਸਲਵਾਰ, ਕਿੰਨੀ ਸੋਹਣੀ ਚੀਜ਼ ਦੇਖੋ ਕਿੰਨੇ ਜੱਚ ਰਿਹਾ ਹੈਗਾ ਇਹ ਵਾਲਾ, ਕਿੰਨਾ ਸੋਹਣਾ ਲੱਗ ਰਿਹਾ। ਬਿਨਾਂ ਵਰਕ ਤੋਂ ਤੁਹਾਨੂੰ ਸੂਟ ਆਪਾਂ ਲੈ ਕੇ ਆਏ ਆਂਗੇ ਅੱਜ ਕੈਮਰਿਕ ਕਾਟਨ ਦੇ ਵਿੱਚ। ਬਹੁਤ ਪਿਆਰਾ ਪ੍ਰਿੰਟ ਹੈ ਇਹ ਵਾਲਾ ਵੀ। ਹਾਂਜੀ, ਨੈਕਸਟ ਦੇਖੋ, ਇਹ ਯੈਲੋ ਮਸਟਰਡ ਜੀ ਸਲਵਾਰ ਆ ਗਈ, ਬੇਬੀ ਪਿੰਕ ਜੀ ਇਹਦੀ ਸ਼ਰਟ ਆ ਗਈ। ਸਾਰੇ ਆਪਾਂ ਸੋਬਰ ਸਰਦਾਰੀ ਜੇ ਹੀ ਲੈ ਕੇ ਆਏ ਆਂਗੇ, ਜ਼ਿਆਦਾ ਨਾ ਡਾਰਕ ਕਲਰ ਲਏ ਨੇਗੇ, ਨਾ ਹੀ ਜ਼ਿਆਦਾ ਲਾਈਟ ਲਏ ਨੇਗੇ, ਬਸ ਮੀਡੀਅਮ ਜਿਹੇ ਸ਼ੇਡ ਨੇਗੇ ਸਾਰੇ। ਦੇਖੋ ਇਹ ਸ਼ਰਟ ਆ ਗਈ, ਐਦਾਂ ਥੋੜੇ ਥੋੜੇ ਵਿੱਚ ਬਿੰਦੂ ਛੋਟੇ ਛੋਟੇ ਜਿਹੇ ਫੁੱਲ ਜਿਹੇ ਨੇ ਇਹਦੇ ਵਿੱਚ, ਤੇ ਜਿਹੋ ਜਿਹਾ ਵਿੱਚ ਯੈਲੋ ਜਿਹਾ ਕਲਰ ਹੈਗਾ ਉਹੀ ਜਿਹੀ ਆਪਣੇ ਨਾਲ ਬਾਟਮ ਲਗਾ ਲਈ ਇਹਦੇ। ਬਹੁਤ ਪਿਆਰਾ ਹੈਗਾ। ਤੁਸੀਂ ਭਾਵੇਂ ਇਹਨੂੰ ਆਪਣਾ ਵਰਕ ਕਰਵਾ ਕੇ ਲੈ ਲਓ, ਭਾਵੇਂ ਸਟਿਚਿੰਗ ਟਾਈਮ ਤੁਸੀਂ ਇਹਦੇ ਹਨਾ ਬਾਟਮ ਨਾਲ ਦੀਆਂ ਕੋਈ ਡਿਜ਼ਾਈਨਿੰਗ ਕਰਵਾਉਣੀ ਹੈਗੀ ਸ਼ਰਟ ਦੇ ਉੱਪਰ, ਮਤਲਬ ਡਿਜ਼ਾਈਨਿੰਗ ਕਰਵਾ ਕੇ ਵੀ ਆਪਣਾ ਸੂਟ ਕਾਫੀ ਸੋਹਣਾ ਲੱਗ ਜਾਂਦਾ। ਐਦਾਂ ਸਿੰਪਲ ਆਪਾਂ ਸਟਿਚ ਕਰਵਾਉਣ ਦੇ ਨਾਲ ਦੇਖੋ ਕਾਫੀ ਸੋਹਣਾ ਆਪਣਾ ਐਦਾ ਸੂਟ ਹੈਗਾ। ਦੇਖੋ ਇਹ ਬੇਬੀ ਪਿੰਕ ਕਲਰ ਤੇ ਨਾਲ ਮਸਟਰਡ ਕਲਰ ਦੀ ਇਹਦੇ ਮੈਚਿੰਗ ਹੈਗੀ। ਨੈਕਸਟ ਦੇਖੋ, ਸਾਰੇ ਇੱਕ ਤੋਂ ਸੋਹਣਾ ਸੋਹਣਾ ਸੂਟ ਹੈਗਾ, ਇੱਕ ਦੂਜੇ ਤੋਂ ਵੱਧ ਸੋਹਣੇ ਨੇਗੇ। ਦੇਖੋ ਆਹ ਵਾਲਾ ਵੀ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈਗਾ, ਕਿਉਂਕਿ ਆਪਾਂ ਹਰ ਇੱਕ ਤਰ੍ਹਾਂ ਦੀ ਲੈ ਕੇ ਆਏ ਆ। ਸਾਰੇ ਫੁੱਲਾਂ ਵਾਲੇ ਵੀ ਨਹੀਂ ਲਏ ਹੈਗੇ, ਸਾਰੇ ਬਰੀਕ ਬੂਟੀ ਵਾਲੇ ਵੀ ਨਹੀਂ ਲਏ, ਸਾਰੇ ਦੂਸਰੇ ਵੀ ਨਹੀਂ ਲਏ, ਆਪਾਂ ਮਿਕਸ ਜੇ ਕਰੇ ਹੋਏ ਨੇ। ਦੇਖੋ ਸਾਰੇ, ਦੇਖੋ ਇਹ ਵਾਲਾ ਵੀ ਕਿੰਨਾ ਸੋਹਣਾ ਦੇਖੋ ਪ੍ਰਿੰਟ ਹੈਗਾ ਸ਼ਰਟ ਦਾ ਨਾਲੇ ਬਾਟਮ ਦਾ, ਕਿੰਨਾ ਸੋਬਰ ਸਰਦਾਰੀ ਆਪਣਾ ਸੂਟ ਆ। ਸਾਢੇ ਸੱਤ ਸੌ ਦੇ ਵਿੱਚ ਆਪਣਾ ਘਰ ਬੈਠੇ ਤੁਸੀਂ ਆਪਣਾ ਮੰਗਵਾ ਸਕਦੇ ਹੋਗੇ। ਫ੍ਰੀ ਸ਼ਿਪਿੰਗ ਆਪਣੇ ਸਾਰੇ ਪੰਜਾਬ ਦੇ ਵਿੱਚ। ਦੇਖੋ ਕੈਮਰਿਕ ਕਾਟਨ ਦਾ ਹੈਗਾ। ਨੈਕਸਟ ਦੇਖੋ ਆਪਣਾ ਪ੍ਰਿੰਟ ਸ਼ਰਟ ਹੈਗੀ, ਐਦਾਂ ਫਲਾਵਰ ਜਿਹੇ ਵਾਲੇ ਪੱਤੇ ਜਿਹੇ ਬਣੇ ਹੋਏ ਨੇਗੇ ਸ਼ਰਟ ਦੇ ਵਿੱਚ। ਦੇਖੋ ਆਹ ਵਾਲੇ ਪੱਤੇ ਜਿਹੇ ਬਣੇ ਹੋਏ ਨੇਗੇ। ਇਹ ਇਹਦੀ ਬਾਟਮ ਆ, ਲਾਈਟ ਲਾਈਟ ਜਿਹਾ ਵਿੱਚ ਇਹਦੇ ਮਹਿੰਦੀ ਸ਼ੇਡ ਆ, ਕਿਉਂਕਿ ਬਾਟਮ ਦਾ ਕਲਰ ਨਾ ਆਪਾਂ ਨੂੰ ਥੋੜਾ ਜਿਹਾ ਡਾਰਕ ਰੱਖਣਾ ਪੈਂਦਾ। ਜੇ ਆਪਾਂ ਲਾਈਟ ਦੇ ਵਿੱਚ ਰੱਖ ਲਾਂਗੇ ਕਲਰ ਬਾਟਮ ਦਾ ਤਾਂ ਉਹ ਜੱਚਦਾ ਨਹੀਂ ਹੁੰਦਾ ਹੈਗਾ ਕਿਤੇ ਕਦੇ ਵਾਸਤੇ ਵੀ। ਆਪਾਂ ਬਾਟਮ ਦਾ ਕਲਰ ਥੋੜਾ ਜਿਹਾ ਆਪਾਂ ਜ਼ਿਆਦਾ ਡਾਰਕ ਰੱਖਾਂਗੇ ਬਾਟਮ ਦਾ ਕਲਰ। ਦੇਖੋ ਆ ਵਿੱਚ ਲਾਈਟ ਜਿਹਾ ਮਹਿੰਦੀ ਸੀ ਤਾਂ ਆਪਾਂ ਥੋੜਾ ਜਿਹਾ ਡਾਰਕ ਕਰਤਾ ਮਹਿੰਦੀ ਬਾਟਮ ਦਾ ਕਲਰ। ਬਹੁਤ ਪਿਆਰੀ ਦੇਖੋ ਡਿਜ਼ਾਈਨਿੰਗ ਬਣੂਗੀ ਐਦਾਂ। ਜੇਕਰ ਤੁਸੀਂ ਆਹ ਵੀ ਆਪਣਾ ਇੱਥੋਂ ਕੱਟ ਕਰਕੇ ਹਨਾ ਆਪਣੀ ਮੂਹਰੀ ਵਗੈਰਾ ਤੇ ਲਗਾਉਣਾ ਹੋਇਆ ਤਾਂ ਕਾਫੀ ਸੋਹਣਾ ਸੂਟ ਸਟਿਚ ਹੋਊਗਾ ਆਪਣਾ ਇਹ। ਜੇ ਤੁਸੀਂ ਵਰਕ ਕਰਵਾਉਣਾਗਾ, ਐਦਾਂ ਦੇ ਪੱਤੇ ਜੇ ਵੀ ਬਣ ਜਾਣਗੇ ਵਰਕ ਦੇ ਵਿੱਚ, ਤੁਸੀਂ ਆਪਣਾ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਹਾਂਜੀ, ਨੈਕਸਟ ਦੇਖੋ ਆਹ ਵਾਲਾ ਆਪਣਾ ਆਲ ਓਵਰ ਸੂਟ ਹੈਗਾ।
ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਇਹ ਵਾਲਾ ਵੀ, ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਹੈਗਾ। ਦੇਖੋ, ਇਹਦੇ ਨਾਲ ਤੁਸੀਂ ਵਾਈਟ ਬਾਟਮ ਵੀ ਲਗਾ ਸਕਦੇ ਹੋ, ਇਹਦੇ ਨਾਲ ਬਲੈਕ ਵੀ ਲਗਾ ਸਕਦੇ ਹੋ। ਬਲੈਕ ਕਲਰ ਦਾ ਪੈਚ ਲਗਾ ਕੇ ਤੇ ਵਰਕ ਕਰਵਾਉਣਾ ਹੋਇਆ ਤਾਂ ਕਾਫੀ ਸੋਹਣੀ ਲੁੱਕ ਦੇਊਗਾ ਇਹ ਵਾਲਾ ਸੂਟ ਬਲੈਕ ਕਲਰ ਦੇ ਪੈਚ ਦੇ ਨਾਲ। ਬਹੁਤ ਪਿਆਰੀ ਪ੍ਰਿੰਟਿੰਗ ਆਗੀ ਕੈਮਰਿਕ ਦੇ ਵਿੱਚ। ਅਗਰ ਜਿਹਨੂੰ ਇਹ ਪਸੰਦ ਆ ਕੱਪੜਾ, ਇਹ ਲੈ ਸਕਦੇ ਹੋਗੇ। ਹਾਂਜੀ, ਨੈਕਸਟ ਦੇਖੋ, ਇਹ ਵਾਲਾ ਕਿਸੇ ਕਸਟਮਰ ਦਾ ਆਪਣੇ ਰੈਡੀ ਕਰਵਾਇਆਗਾ। ਇਹਦੇ ਨਾਲ ਦੁਪੱਟਾ ਵਗੈਰਾ ਵੀ ਆਪਣਾ ਰੈਡੀ ਕਰਵਾਉਣ ਵਾਲਾ, ਇਹ ਵੀ ਉਹਨਾਂ ਨੇ ਕੈਮਰਿਕ ਕਾਟਨ ਦੇ ਵਿੱਚ ਹੀ ਤਿਆਰ ਕਰਵਾਇਆ। ਦੇਖੋ ਤੁਸੀਂ, ਇਹ ਮੈਂ ਤੁਹਾਨੂੰ ਇੱਕ ਡਿਜ਼ਾਈਨ ਦਿਖਾ ਰਹੀ ਹਾਂਗੀ ਵੀ ਤੁਸੀਂ ਐਦਾਂ ਵੀ ਆਪਣਾ ਤਿਆਰ ਕਰਵਾ ਸਕਦੇ ਹੋਗੇ। ਇਹ ਉਹਨਾਂ ਦੀ ਬਾਟਮ ਆਗੀ, ਇਹ ਦੇਖੋ ਉਹਨਾਂ ਦੀ ਸ਼ਰਟ ਹੈਗੀ। ਸ਼ਰਟ ਤੇ ਵੀ ਉਹਨਾਂ ਨੇ ਵਰਕ ਕਰਵਾਇਆ। ਦੇਖੋ, ਕਾਫੀ ਸੋਹਣੀ ਤੇ ਖੂਬਸੂਰਤ ਡਿਜ਼ਾਈਨਿੰਗ ਹੈਗੀ। ਇਹਦੇ ਨਾਲ ਹਜੇ ਆਪਾਂ ਦੁਪੱਟਾ ਰੈਡੀ ਕਰਵਾਉਣਾਗਾ। ਦੇਖੋ ਕਿੰਨੀ ਪਿਆਰੀ ਚੀਜ਼ ਬਣ ਰਹੀ ਹੈਗੀ। ਐਵੇਂ ਦੇਖੋ ਤੁਸੀਂ, ਇਹ ਦੇਖੋ ਨੈਕ ਦਾ ਵਰਕ ਆ ਗਿਆ ਤੇ ਇਹ ਵਾਲਾ ਆ ਗਿਆ ਦੇਖੋ ਇਦਾਂ ਘੇਰੇ ਦੇ ਉੱਪਰ, ਤੇ ਇੱਧਰ ਆ ਗਿਆ ਬਾਟਮ ਦੇ ਉੱਪਰ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਆ ਦੀ, ਕਿੰਨੀ ਪਿਆਰੀ ਇਹਦੀ ਵਰਕ ਦੀ ਫਿਨਿਸ਼ਿੰਗ ਆਈ ਹੈਗੀ। ਦੇਖੋ, ਐਦਾਂ ਦੇ ਸੂਟ ਤੁਸੀਂ ਲੈਣਾ ਚਾਹੋ ਸੋਬਰ ਸਰਦਾਰੀ ਤਾਂ ਭਾਵੇਂ ਅਣਗਿਣਤ ਸੂਟ ਤੁਸੀਂ ਐਦਾਂ ਦੇ ਬਣਵਾ ਕੇ ਲੈ ਸਕਦੇ ਹੋਗੇ। ਤੁਸੀਂ ਇਹ ਆਲ ਓਵਰ ਦੇ ਵਿੱਚ ਲੈਣਾਗਾ, ਤੁਸੀਂ ਆਪਣਾ ਮੈਚਿੰਗ ਦੇ ਵਿੱਚ ਐਦਾਂ ਹੀ ਲੈਣਾਗਾ, ਸਾਰਾ ਐਵੇਂ ਵਰਕ ਕਰਵਾ ਕੇ। ਪਹਿਲਾਂ ਜਿੰਨੇ ਮੈਂ ਤੁਹਾਨੂੰ ਆਹ ਸੂਟ ਦਿਖਾਏ ਨੇ ਨਾ, ਤੁਸੀਂ ਸਾਰਿਆਂ ਦੇ ਉੱਪਰ ਇਹਨਾਂ ਵਿੱਚੋਂ ਕਿਸੇ ਦਾ ਵੀ ਤੁਸੀਂ ਐਦਾਂ ਹੀ ਬਾਏ ਕਰਕੇ ਆਹ ਵਾਲਾ ਵਰਕ ਕਰਵਾ ਕੇ ਵੀ ਤੁਸੀਂ ਲੈ ਸਕਦੇ ਹੋਗੇ। ਬਹੁਤ ਸੋਹਣਾ ਪ੍ਰਿੰਟ ਹੈਗਾ ਆਪਣਾ, ਬਹੁਤ ਸੋਹਣਾ ਵਰਕ ਹੋਇਆ ਹੈਗਾ। ਨਾਲ ਆਪਾਂ ਇਹਦੇ ਦੁਪੱਟਾ ਵਗੈਰਾ ਲਵਾਂਗੇ ਤਾਂ ਇਹਨੂੰ ਕੋਈ ਐ ਕਹਿ ਨਹੀਂ ਸਕਦਾ ਹੈਗਾ ਵੀ ਹਾਂ ਇਹ ਸਸਤਾ ਸੂਟ ਬਣਿਆ ਹੋਇਆ ਹੈਗਾ, ਪੂਰੇ ਮਹਿੰਗਾ ਮਹਿੰਗੇ ਸੂਟ ਦੀ ਇਹ ਲੁੱਕ ਦੇਊਗਾ ਆਪਾਂ ਨੂੰ। ਬਹੁਤ ਪਿਆਰੇ ਦੇਖੋ ਇਦਾਂ ਆਪਾਂ ਨੇ ਡਿਜ਼ਾਈਨ ਤਿਆਰ ਕਰਵਾਈ ਹੈਗੀ। ਹਾਂਜੀ, ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਆਪਣਾ ਸੂਟ ਹਨਾ ਇਹਨਾਂ ਵਿੱਚੋਂ ਕੋਈ ਲੈਣਾ ਹੋਇਆ ਤਾਂ ਆਪਣਾ ਸਕਰੀਨਸ਼ਾਟ ਭੇਜ ਕੇ ਪਹਿਲਾਂ ਬੁੱਕ ਕਰਵਾ ਕੇ ਆਪਣਾ ਸੂਟ ਲੈ ਸਕਦੇ ਹੋਗੇ। ਤੇ ਜੋ ਤੁਹਾਨੂੰ ਪਸੰਦ ਹੋਇਆ ਤੇ ਉਹਦੇ ਕੋਈ ਵਰਕ ਵਗੈਰਾ ਤੁਸੀਂ ਕਰਵਾਉਣਾਗਾ ਬਾਟਮ ਵਾਲਾ, ਜਾਂ ਜਿੱਦਾਂ ਆਪਾਂ ਤੁਹਾਨੂੰ ਇਹ ਸ਼ਰਟ ਦਾ ਵਰਕ ਦਿਖਾਇਆ ਹੈਗਾ, ਕਿਵੇਂ ਵੀ ਤੁਸੀਂ ਆਪਣਾ ਹਨਾ ਤਿਆਰ ਕਰਵਾ ਕੇ ਲੈ ਸਕਦੇ ਹੋ, ਵਿਦ ਦੁਪੱਟਾ, ਵਿਦਆਊਟ ਦੁਪੱਟਾ। ਜਿਹਨੇ ਦੁਪੱਟਾ ਤਿਆਰ ਕਰਵਾਉਣਾ ਹੋਇਆ ਆਪਣਾ ਦੁਪੱਟਾ ਵੀ ਤਿਆਰ ਕਰਵਾ ਸਕਦੇ ਹੋਗੇ। ਵਰਕ ਦੇ ਨਾਲ ਫਿਨਿਸ਼ਿੰਗ ਲੈ ਕੇ ਫਿਨਿਸ਼ਿੰਗ ਕਰਵਾ ਕੇ ਵੀ ਸੂਟ ਲੈ ਸਕਦੇ ਹੋਗੇ ਹਨਾ, ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋਗੇ ਲੇਸਾਂ ਵਗੈਰਾ ਨਾਲ, ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣੀ ਸਟਿਚਿੰਗ ਦਾ ਸਟਾਈਲ ਸਾਨੂੰ ਭੇਜ ਕੇ ਉੱਦਾਂ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ।
ਅਮਾਨਤ, ਤੂੰ ਆ ਗਈ ਫੇਰ?
ਇਹ ਫੇਰ ਪਹੁੰਚ ਗਈ ਨਾ, ਇੱਕ ਵੀਡੀਓ ਮਸਾਂ ਬਣਾਉਣ ਦਿੱਤੀ ਇੱਕ ਸੂਟਾਂ ਦੀ ਬਸ ਪ੍ਰਿੰਟਡ ਦੀ ਕੱਲਿਆਂ ਦੀ, ਦੁਬਾਰੇ ਫੇਰ ਪਹੁੰਚ ਗਈ।
ਆ ਦੇਖੋ ਜੀ ਕਿਵੇਂ ਝਾਕਦੀ।
ਕੀ ਖਾਂਦੀ ਆ ਹੁਣ? ਕੀ ਆ ਇਹ? ਕੁੱਕਲੇ। ਕੁੱਕਲੇ ਖਾਣੀ ਆ ਹੈ? ਸੌਂ ਜਾ ਕਰ ਤੂੰ, ਇੰਨਾ ਦੁਪਹਿਰਾ ਹੋਇਆ ਪਿਆ ਹੈਗਾ, ਬਾਰਾਂ ਵਜੇ ਪਏ ਨੇ।
ਪਾਣੀ ਪੀਣਾ ਹੈ।
ਪਾਣੀ ਕੁੱਕਲੇ ਨਾਲ ਨਹੀਂ ਪੀਂਦੇ ਹੁੰਦੇ, ਖੰਘ ਹੋ ਜਾਂਦੀ ਆ ਪੁੱਤ।
ਖੰਘ ਹੋ ਜੂ।
ਮੰਮਾ, ਮੈਂ ਪੀਣਾ ਪਾਣੀ।
ਫਿਰ ਸਾਨੂੰ ਕੰਮ ਤਾਂ ਕਰਨ ਦੇ ਦਿਆ ਕਰ, ਤੂੰ ਦੋ ਮਿੰਟਾਂ 'ਚ ਭੱਜੀ ਆਉਣੀ ਹੁੰਨੀ ਆ। ਪੀਸ਼ੋ ਹੈਂ, ਚੰਗਾ ਮੈਂ ਲਿਆ ਦਿੰਨੀ ਆ ਪਾਣੀ ਫਿਰ, ਬਹਿ ਜਾ ਮੈਂ ਲਿਆ ਦਿੰਨੀ ਆ।
ਇਹਨੂੰ ਫੇਰ ਛੱਡਿਆ ਉਹ।
ਸਾਨੂੰ ਦੇ ਦੇਈਂ ਕੁੱਕਲੇ ਹੈ?
ਮਮਾ, ਦੋਨੇ ਤੇ।
ਆ ਵੀਰੇ ਨੂੰ ਰੱਖ ਦੇ, ਵੀਰੇ ਨੂੰ ਇੱਕ ਪੈਕਟ।
ਕਿਹਨੂੰ ਦੇਂਗੀ ਇੱਕ? ਗੁਰਾਦਰ ਨੂੰ
ਮਾਂ, ਮੈਂ ਦੋ ਇੱਕ ਮੈਂ ਦੋ ਹੈ।
ਹੈ? ਦੋਨੇ ਤੂੰ ਖਾਏਂਗੀ? ਏਡੀ ਭੁੱਖੀ ਹੈ ਤੂੰ?